Welcome back ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਅੱਛਾ, ਆਪਾਂ ਅੱਗੇ ਇੱਕ ਵੀਡੀਓ ਵੇਖਿਆ ਸੀ ਅ, ਪਰਖ, ਉਹਦੇ ਉੱਤੇ ਆਪਾਂ ਵਾਹਵਾ ਦੇਰ ਗੱਲ ਵੀ ਕੀਤੀ, ਮਜ਼ਾ ਆਇਆ ਮਤਲਬ ਅ, ਗੱਲਾਂ ਸੁਣ ਕੇ।
ਮਜ਼ਾ ਆਇਆ। ਇੱਕ ਨਵੀਂ ਚੀਜ਼ ਸੀਗੀ, ਇੱਕ ਨਵੀਂ ਚੀਜ਼ ਸੀ ਸੁਣਨ ਲਈ।
ਇੱਕ ਕਿ ਹਕੀਕਤ ਸੀ।
ਹਕੀਕਤ ਸੀ, ਲੇਕਿਨ ਉਹਨਾਂ ਅਲਫਾਜ਼ਾਂ ਦੇ ਵਿੱਚ ਆਪਾਂ ਪਹਿਲੀ ਵਾਰੀ ਸੁਣੀ ਸੀ।
ਹਾਂ, ਇੱਕ ਮਤਲਬ ਪਤਾ ਸੀਗਾ ਪਰਖ ਕੀ ਹੈਗਾ ਵਾ, ਲੇਕਿਨ ਇਸ ਤਰੀਕੇ ਨਾਲ ਸੁਣਨ ਦਾ ਬੜਾ ਮਜ਼ਾ ਆਇਆ।
ਹਾਂ, ਉਹਨਾਂ ਅਲਫਾਜ਼ਾਂ ਹੁਣ ਆਪਾਂ ਜਿਹੜੀ ਪਰਖ ਹੈ ਨਾ, ਅ, ਅੱਗੇ ਸੀ ਕੁਲਦੀਪ ਰੰਧਾਵਾ ਜੀ, ਉਹਨਾਂ ਦੀ ਸੁਣੀ ਸੀ।
ਹਾਂਜੀ, ਕੁਲਦੀਪ ਰੰਧਾਵਾ।
ਹੁਣ ਆਪਾਂ ਸੁਣਨ ਜਾ ਰਹੇ ਹਾਂ ਪਰਖ RAMMI ਤੇ PRINCE RANDHAWA, ਇਹ ਵੀ ਦੋ ਭਰਾ ਨੇ। ਇਹ ਪਰਖ ਕਿਹੜੇ ਬੰਦੇ ਦੀ ਕਦੋਂ ਹੁੰਦੀ ਹੈ, ਇਹ ਵੀ ਸੁਣਾਉਣਗੇ।
ਅੱਛਾ।
ਤੇ ਚਲੋ ਆਪਾਂ ਪਹਿਲੇ ਵੀਡੀਓ ਵੇਖ ਲਈਏ ਤੇ ਵੀਡੀਓ ਪਲੇ ਕਰਦੇ ਹਾਂ ਜੀ।
ਹੁਣ ਉਹ ਪੰਜਾਬ ਦੀ ਗੱਲ, ਉਹ ਪੰਜਾਬ ਦਾ ਰੰਗ ਜੋ ਇਸ ਸਮੇਂ ਨੂੰ ਲੋੜ ਹੈ, ਲੋਕ ਤੱਥ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਪੰਜਾਬੀਆਂ ਨੇ ਮਾਣ ਦਿੱਤਾ ਹੈ, ਉਹ ਤੁਹਾਡੀ ਨਜ਼ਰ, ਉਹ ਰਿਸ਼ਤਿਆਂ ਦੀ ਪਰਖ। ਅੱਜ ਕੱਲ੍ਹ ਕਲਯੁੱਗ ਦੇ ਵਿੱਚ ਆਪਣੇ ਸਕੇ ਯਾਨੀ ਕਿ ਸਾਡੇ ਰਿਸ਼ਤੇ ਪਰਖ ਮੰਗਣ ਲੱਗ ਗਏ ਨੇ। ਜਰਾ ਗੌਰ ਕਰਿਓ ਕਿ ਕਿਹੜੇ ਕਿਹੜੇ ਰਿਸ਼ਤੇ ਦੀ ਕਿਹੜੇ ਕਿਹੜੇ ਟਾਈਮ ਪਰਖ ਹੁੰਦੀ ਹੈ ਤੇ ਕਦੋਂ ਹੁੰਦੀ ਹੈ ਤੇ ਕਿਉਂ ਹੁੰਦੀ ਹੈ।
ਹੂੰ।
ਸਭ ਤੋਂ ਪਹਿਲਾਂ ਪੁੱਤ ਦੀ ਪਰਖ ਕਦੋਂ ਹੁੰਦੀ ਹੈ, ਜਰਾ ਗੌਰ ਕਰਿਓ।
ਸੋ ਅਸੀਂ, ਮੈਂ ਗੱਲ ਕਰਨਾ ਚਾਹੁੰਦਾ ਕਿ ਅਸੀਂ ਇੱਥੇ ਰੌਲਾ ਪਾਉਣ ਜਾਂ ਸਾਜ਼ ਸੁਣਾਉਣ ਨਹੀਂ ਆਏ। ਸੋ ਤੁਹਾਨੂੰ ਕੁਝ ਦੇ ਕੇ ਜਾਣਾ। ਜੇ ਅਸੀਂ ਇਸ ਜਗ੍ਹਾ ਤੋਂ ਅੱਜ ਪੈਸੇ ਲਏ ਆ, ਤੁਹਾਨੂੰ ਸੁਣਾਉਣ ਆਏ ਆ। ਸੋ ਦਿਲੋਂ ਉਮੀਦ ਹੈ ਕਿ ਤੁਹਾਨੂੰ ਗੱਲਾਂ ਚੰਗੀਆਂ ਲੱਗਣਗੀਆਂ। ਸੋ ਸੁਣਿਓ ਸੱਚ ਕੀ ਕਹਿੰਦਾ। ਸਿਆਣੇ ਕਹਿੰਦੇ ਸੱਚ ਦਾ ਤੀਰ ਤਿੱਖਾ ਬੜਾ ਹੁੰਦਾ ਪਰ ਜਰ ਲੈਣਾ ਚਾਹੀਦਾ, ਬੰਦੇ ਦੀ ਲਾਈਫ ਵਿੱਚ ਕੰਮ ਆਉਂਦਾ ਹੈ। ਸੋ ਸੁਣਿਓ ਸੱਚ ਕੀ ਕਹਿੰਦਾ ਹੈ।
ਕਲਾਕਾਰ ਮੈਨੂੰ ਕਈ ਵਾਰੀ ਬੜੀ ਕਿਸੇ ਗੱਲ ਦਾ ਦੁੱਖ ਲੱਗਦਾ ਹੈ, ਕਿਉਂਕਿ ਸਮਾਜ ਦੇ ਵਿੱਚ ਆਈਨਾ ਹੁੰਦੇ ਨੇ ਕਲਾਕਾਰ, ਉਹਨਾਂ ਸਮਾਜ ਵਿੱਚ ਹੋ ਰਹੀਆਂ ਕੁਰੀਤੀਆਂ ਜਾਂ ਚੰਗਿਆਈਆਂ ਦੁਨੀਆ ਸਾਹਮਣੇ ਖੜਨੀਆਂ ਨੇ। ਜਦੋਂ ਇਹ ਕਲਾਕਾਰ ਗੰਦ ਬੋਲਦੇ ਨੇ ਸਟੇਜਾਂ ਦੇ ਉੱਤੇ ਤੇ ਸਾਡੀਆਂ ਧੀਆਂ ਭੈਣਾਂ ਜਦੋਂ ਬੈਠੀਆਂ ਸੁਣਦੀਆਂ ਨੇ ਜਾਂ ਅਸੀਂ ਸਾਰੇ ਬੈਠੇ ਸੁਣਦੇ ਹਾਂ ਤਾਂ ਬੜਾ ਦੁੱਖ ਹੁੰਦਾ ਹੈ ਕਿ ਸਮਾਜ ਵਿੱਚ ਇਹ ਕਿਹੜੀਆਂ ਚੀਜ਼ਾਂ ਪਰੋਸ ਰਹੇ ਨੇ, ਕਿਉਂਕਿ ਕਲਯੁੱਗ ਹੈ, ਇੱਥੇ ਮਾੜੀ ਗੱਲ ਛੇਤੀ ਪ੍ਰਵਾਨ ਹੁੰਦੀ ਹੈ। ਸੋ ਲਓ ਜੀ, ਹੁਣ ਪੁੱਤਰ ਦੀ ਗੱਲ ਕਿ ਪੁੱਤਰ ਕਦੋਂ ਪਰਖਿਆ ਜਾਂਦਾ ਹੈ, ਜਰਾ ਗੌਰ।
ਸੋ ਸਭ ਤੋਂ ਪਹਿਲਾਂ ਪਿੱਛੇ ਸਾਰਿਆਂ ਨੂੰ ਆਵਾਜ਼ ਆ ਰਹੀ, ਮਾੜਾ ਜਿਹਾ ਹੱਥ ਖੜੇ ਕਰਕੇ ਦੱਸ ਦਿਓ। ਠੀਕ ਹੈ ਜੀ ਭਾਜੀ, ਉੱਪਰ ਭਾਵੇਂ ਘੱਟ ਹੀ, ਬਾਹਰ ਖੋਲ ਦਿਓ। ਹਾਂਜੀ, ਆ ਜਾਓ।
ਹੋ ਵਿੱਚ ਬੁਢਾਪੇ ਲੋੜ ਪੈਂਦੀ ਐ ਪੁੱਤ ਦੇ ਕੰਧੇ ਦੀ,
ਹੋ ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ।
ਹੋ ਵਿੱਚ ਬੁਢਾਪੇ ਲੋੜ ਪੈਂਦੀ ਐ ਪੁੱਤ ਦੇ ਕੰਧੇ ਦੀ।
ਉਹ ਸਮਾਂ ਐਸੀ ਇੱਕ ਚੀਜ਼ ਜੋ ਪਰਖ ਕਰਾ ਦੇ ਬੰਦੇ ਦੀ।
ਉਹ ਜਦੋਂ ਮਾਂ ਪਿਓ ਘਰ ਚੋਂ ਕੱਢ ਹਵੇਲੀ ਪਾਇਆ ਜਾਂਦਾ ਏ, ਤੇ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ।
ਓਏ ਉਦੋਂ ਪੁੱਤ ਪਰਖਿਆ,
ਓਏ ਉਦੋਂ ਪੁੱਤ ਪਰਖਿਆ ਜਾਂਦਾ ਜਦੋਂ ਵਿਆਹਿਆ ਜਾਂਦਾ ਏ।
ਓਏ ਉਦੋਂ ਪੁੱਤ ਪਰਖਿਆ।
ਸਹੀ ਗੱਲ ਆ।
ਬਿਲਕੁਲ, ਵਿਆਹ ਤੋਂ ਬਾਅਦ ਸਹੀ ਜਿਹੜੀ ਸ਼ੁਰੂ ਹੁੰਦੀ ਹੈ, ਮਤਲਬ ਕਿ ਪੁੱਤ ਦੀ।
ਅੱਗਿਓਂ ਸਾਡੇ ਸਮਾਜ ਵਿੱਚ ਔਰਤ ਔਰਤ ਦੀ ਪਰਖ ਕਦੋਂ ਹੁੰਦੀ ਹੈ?
ਕਿੰਨੇ ਕੁ ਪਾਣੀ ਚ
ਕੀ ਕਹਿੰਦਾ ਹੈ? ਹੋਇਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਰਤ ਨੂੰ।
ਹੋ ਸੂਟ ਟਾਕੀਆਂ ਵਾਲੇ ਹੋਏ ਪਾਉਣੇ ਪੈ ਜਾਣੇ ਔਰਤ ਨੂੰ।
ਹੋਇਆ ਜੇ ਕਦੇ ਗਰੀਬੀ ਤੇ ਭੁੱਲਣਾ ਪੈ ਜਾਏ ਸ਼ੌਰਤ ਨੂੰ।
ਉਹ ਸੂਟ ਟਾਕੀਆਂ ਵਾਲੇ ਹੋਏ ਪਾਉਣੇ ਪੈ ਜਾਣੇ ਔਰਤ ਨੂੰ।
ਵੱਟ ਜਾਣ ਜਦੋਂ ਪਾਸਾ ਰਿਸ਼ਤੇ ਦਾਰ ਕਰੀਬੀ ਦੇ,
ਉਹ
ਫਿਰ ਔਰਤ ਪਰਖੀ ਜਾਂਦੀ ਆ ਯਾਰੋ ਵਿੱਚ ਗਰੀਬੀ ਦੇ।
ਹੂੰ
ਉਹ ਫਿਰ ਔਰਤ
ਪਰਖੀ ਜਾਂਦੀ ਆ ਯਾਰੋ ਵਿੱਚ ਗਰੀਬੀ ਦੇ।
ਸੋ ਜਿੰਨੇ ਵੀ ਇਹ ਮੇਲਾ ਪ੍ਰਬੰਧਕੀ ਕਮੇਟੀ ਹੈ, ਜਿੰਨੇ ਵੀ ਵੀਰਾਂ ਨੇ ਯੋਗਦਾਨ ਪਾਇਆ ਇਸ ਮੇਲੇ 'ਚ, ਸੋ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਿ ਐਸੇ ਮੇਲਿਆਂ ਦੇ ਉਪਰਾਲੇ ਜ਼ਰੂਰ ਕਰਦੇ ਰਹਿਣ, ਕਿਉਂਕਿ ਮੇਲਾ ਇੱਕ ਚੀਜ਼ ਐਸੀ ਹੈ ਜਿੱਥੇ ਬੈਠ ਕੇ ਕੁਝ ਵਿਉਂਤਾਂ ਘੜੀਆਂ ਜਾਂਦੀਆਂ ਨੇ ਗਾਂਹ ਆਉਣ ਵਾਲੇ ਫਿਊਚਰ ਦੀਆਂ। ਤੇ ਹਰ ਸਾਲ ਮੈਂ ਉਮੀਦ ਕਰਾਂਗਾ ਕਿ ਅਸੀਂ ਨਹੀਂ, ਮੈਂ ਚਾਹਾਂਗਾ ਕਿ ਪੰਜਾਬ ਦਾ ਹਰ ਗਾਇਕ ਵਧੀਆ ਗਾਇਕੀ ਕਰੇ ਤੇ ਤੁਸੀਂ ਉਹਨਾਂ ਨੂੰ ਸੱਦ ਕੇ ਇੱਥੇ ਸੁਣੋ। ਸੋ ਇਹ ਇਸ ਸਮੇਂ ਨੂੰ ਇਹ ਚੀਜ਼ਾਂ ਦੀ ਲੋੜ ਹੈ ਤੇ ਸਿਰਫ ਸਮਾਜ 'ਚ ਕਲਾਕਾਰ ਹੀ ਇਹ ਚੀਜ਼ ਨੂੰ ਪੂਰੀ ਕਰ ਸਕਦੇ ਨੇ, ਲੇਖਕ। ਲਓ ਜੀ, ਕੀ ਕਹਿੰਦਾ ਹੈ? ਮਰਦ ਦੀ ਪਰਖ ਕਦੋਂ ਹੁੰਦੀ ਹੈ? ਉਹ ਸਿਹਰਿਆਂ ਨਾਲ ਲਿਆਂਦੀ ਨੂੰ ਜਦੋਂ ਵੱਜ ਜੇ ਬੁੱਲਾ ਓਏ।
ਉਹ ਫਿਰ ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ।
ਇਹ ਔਖਾ ਕੰਮ ਆ।
ਉਹ ਸਿਹਰਿਆਂ ਨਾਲ ਲਿਆਂਦੀ ਨੂੰ ਜਦੋਂ ਵੱਜ ਜੇ ਬੁੱਲਾ ਓਏ।
ਉਹ ਫਿਰ ਆਪ ਬੰਦੇ ਨੂੰ ਕਰਨਾ ਪੈ ਜਾਏ ਚੌਂਕਾ ਚੁੱਲ੍ਹਾ ਓਏ।
ਨਾ ਦੂਜਾ ਵਿਆਹ ਕਰਵਾਵੇ ਤੇ ਆਜੇ ਜਾਣ ਸਕੰਜੇ ਤੇ।
ਉਹ ਫਿਰ ਪਤੀ ਪਰਖਿਆ ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ।
ਜਦੋਂ ਪੈ ਜਾਏ ਮੰਜੇ ਤੇ, ਉਹ ਫਿਰ ਪਤੀ ਪਰਖਿਆ ਜਾਂਦਾ
ਜਾਂਦਾ ਔਰਤ ਜਦੋਂ ਪੈ ਜਾਏ ਮੰਜੇ ਤੇ।
ਬਾਹਰ ਦੇ ਕੰਮ ਵੀ ਔਖੇ ਹੈਗੇ ਤੇ ਘਰ ਦੇ ਕੰਮ ਤੇ ਔਖੇ ਲੱਗਣੇ ਹੀ ਲੱਗਣੇ ਆ।
ਹੂੰ ਅੱਛਾ, ਕੁਲਦੀਪ ਮਾਣਕ ਵਾਲੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਪਰਖ ਜਿਹੜੀ ਦੱਸੀ ਹੈ ਉਹੀ ਸਾਰੀਆਂ ਨਾ।
ਸਾਡਾ ਮੰਨਣਾ ਹੈ ਕਿ ਧੀਆਂ ਜਿੰਨਾ ਪਿਆਰ ਮਾਪਿਆਂ ਨੂੰ ਕੋਈ ਨਹੀਂ ਕਰਦਾ ਇਸ ਸੰਸਾਰ ਦੇ ਵਿੱਚ, ਪਰ ਧੀ ਦੀ ਪਰਖ ਕਦੋਂ ਹੁੰਦੀ ਹੈ?
ਸਿਮਿਲਰ ਹੀ ਆ।
ਜਦੋਂ ਕਿਸੇ ਬਗਾਨੇ ਦੇ ਮਗਰ ਲੱਗ ਜਾਂਦੀ ਹੈ, ਤੇ ਫਿਰ ਬੜਾ ਦੁੱਖ ਲੱਗਦਾ ਇਹਨਾਂ ਮਾਪਿਆਂ ਨੂੰ ਜਿਨ੍ਹਾਂ ਗੋਦ ਵਿੱਚ ਚੁੱਕ ਕੇ ਵੱਡਿਆਂ ਕੀਤਾ ਹੈ। ਕੀ ਕਹਿੰਦਾ ਹੈ? ਉਹ ਧੀ ਕਦੇ ਨਹੀਂ ਪੁੱਤ ਬਣਦੀ ਭਾਵੇਂ ਆਖੇ ਲੱਖ ਵਾਰੀ।
ਉਹੀ ਚੀਜ਼
ਲੱਖ ਵਾਰੀ।
ਉਹ ਜਦ ਵਿੱਚ ਇਸ਼ਕ ਦੇ ਜਾਂਦੀ ਆ, ਫਿਰ ਉਸ ਦੀ ਮੱਤ ਮਾਰੀ।
ਉਹ ਧੀ ਕਦੇ ਨਹੀਂ ਪੁੱਤ ਬਣਦੀ, ਭਾਵੇਂ ਆਖੇ ਲੱਖ ਵਾਰੀ, ਲੱਖ ਵਾਰੀ।
ਉਹ ਜਦ ਵਿੱਚ ਇਸ਼ਕ ਦੇ ਜਾਂਦੀ ਆ, ਫਿਰ ਉਸ ਦੀ ਮੱਤ ਮਾਰੀ।
ਹੋਪਣ ਗੋਟੇ ਵਾਲਿਆ ਪੱਖ ਪੂਰੇ ਜਦੋਂ ਦਿਲਬਰ ਜਾਨੀ ਦੇ।
ਉਹ ਫਿਰ
ਧੀ ਵੀ ਪਰਖ ਕਰਾ ਜੇ ਯਾਰੋ ਵਿੱਚ ਜਵਾਨੀ ਦੇ। ਉਹ ਫਿਰ ਧੀ ਵੀ ਪਰਖ ਕਰਾ ਜੇ ਯਾਰੋ ਵਿੱਚ ਜਵਾਨੀ ਦੇ। ਅੱਗੇ ਕਹਿੰਦਾ, ਹੋ ਜੀਨ ਸ਼ੀਨ ਨਾਲ ਫੱਬਦਾ ਨਹੀਂ ਚੂੜਾ ਮੁਟਿਆਰਾਂ ਨੂੰ।
ਹੋ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ।
ਉਹ ਜੀਣ ਸ਼ੀਨ ਨਾਲ ਫੱਬਦਾ ਹੀ ਨਹੀਂ ਚੂੜਾ ਮੁਟਿਆਰਾਂ ਨੂੰ।
ਉਹ ਸਿਰ ਤੇ ਟੋਪੀ ਪਾਉਣਾ ਸੌਂਦਾ ਨਹੀਂ ਸਰਦਾਰਾਂ ਨੂੰ।
ਉਹ ਥਾਣੇ ਅਤੇ ਕਚਹਿਰੀ ਟੌਰੀ ਕੱਪੜੇ ਪਾਈਏ ਨਾ, ਪਾਈਏ ਨਾ।
ਉਹ
ਮਿਲਦਾ ਵਿੱਚ ਨਸੀਬਾਂ ਥਾਂ ਥਾਂ ਹੱਥ ਵਿਖਾਈਏ ਨਾ। ਉਹ ਮਿਲਦਾ ਵਿੱਚ ਨਸੀਬਾਂ ਥਾਂ ਥਾਂ ਹੱਥ ਵਿਖਾਈਏ ਨਾ। ਕਹਿੰਦਾ, ਉਹ ਮਿੱਤਰੋ ਚੀਜ਼ ਬੇਗਾਨੀ ਤੇ ਨਹੀਂ ਨਿਗਾਹ ਟਿਕਾਈ ਦੀ, ਟਿਕਾਈ।
ਸੋ ਗੱਲ ਨੂੰ ਗੌਰ ਨਾਲ ਸੁਣਿਓ। ਕਹਿੰਦਾ, ਉਹ ਘਰ ਵਿੱਚ ਹੋਣ ਜੇ ਭੈਣਾਂ ਨਹੀਂ ਗੀ ਯਾਰੀ ਲਾਈ ਦੀ।
ਓ ਹੋ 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 ਹੋ।
ਓਏ ਮਿੱਤਰੋ ਚੀਜ਼ ਬੇਗਾਨੀ ਤੇ ਨਹੀਂ ਨਿਗਾਹ ਟਿਕਾਈ ਦੀ, ਟਿਕਾਈ ਦੀ।
ਉਹ ਘਰ ਵਿੱਚ ਹੋਣ ਜੇ ਭੈਣਾਂ ਨਹੀਂ ਗੀ ਯਾਰੀ ਲਾਈ ਦੀ।
ਓਏ ਅੱਜ ਕੱਲ ਲੋਕੀ ਯਾਰੀ ਬਿਨ ਮਤਲਬ ਤੋਂ ਪਾਉਂਦੇ ਨਾ, ਪਾਉਂਦੇ।
ਓਏ ਆਸ਼ਿਕ ਚੋਰ ਤੇ ਉੱਲੂ ਤਿੰਨੋਂ ਚਾਨਣ ਚਾਹੁੰਦੇ,
ਚੋਰ ਤੇ ਉੱਲੂ ਤਿੰਨੋਂ ਚਾਨਣ ਚਾਹੁੰਦੇ ਨਾ।
ਹੂੰ।
ਓਏ ਆਸ਼ਿਕ ਚੋਰ ਤੇ ਉੱਲੂ ਤਿੰਨੋਂ ਚਾਨਣ ਚਾਹੁੰਦੇ ਨਾ।
ਚਾਨਣ ਚਾਹੁੰਦੇ।
ਅੱਜ ਕੱਲ ਦੀਆਂ ਯਾਰੀਆਂ ਸਿਰਫ ਮਤਲਬ ਦੀਆਂ ਯਾਰੀਆਂ ਨੇ।
ਕਿਆ ਬਾਤ ਹੈ।
ਯਾਰੀ ਉਹਦੇ ਨਾਲ ਲਾਈ ਜਾਂਦੀ ਹੈ ਜਾਂ ਜਿਹਦੀ ਭੈਣ ਸੋਹਣੀ ਹੈ ਜਾਂ ਘਰ ਵਾਲੀ। ਇਹ ਅਸਲੀਅਤ ਹੈ, ਇਤਿਹਾਸ ਗਵਾਹ ਹੈ ਇਹਨਾਂ ਚੀਜ਼ਾਂ ਦਾ। ਯਾਰ ਜੇ ਬਣਾਉਣਾ ਜ਼ਿੰਦਗੀ ਤਾਂ ਉਹਨੂੰ ਸੋਚ ਸਮਝ ਕੇ ਪਰਖ ਕੇ ਬਣਾਓ। ਕਹਿੰਦੇ ਆ ਕਿ ਵਕਤ ਤੋਂ ਪਹਿਲਾਂ ਪਰਖੀ ਹਥਿਆਰ ਨੂੰ, ਵੇਖ ਲਈਏ ਕਦੇ ਅਜਮਾ ਕੇ ਯਾਰ ਨੂੰ। ਆਪਣੇ ਤੋਂ ਵੱਡੇ ਨਾਲ ਜਰਾਨਾ ਲਾਈਏ ਨਾ, ਓਏ ਕਰਜ਼ਾ ਸ਼ਰੀਕਾਂ ਕੋਲੋਂ ਲੈ ਕੇ ਖਾਈਏ ਨਾ।
ਹਾਏ ਹਾਏ।
ਕਹਿੰਦੇ ਨੇ ਕਿ ਸ਼ਰੀਕ ਸਿਰਫ ਸਿਹਰੇ ਲਾ ਕੇ ਨਹੀਂ ਢੁਕਦਾ, ਬਾਕੀ ਸਾਰੇ ਕੰਮ ਕਰ ਲੈਂਦਾ। ਇਹ ਗੱਲ ਅਸਲੀਅਤ ਹੈ ਸਾਡੇ ਬਜ਼ੁਰਗਾਂ ਦੀ, ਸਾਡੇ ਦਾਦਾ ਜੀ ਗੱਲ ਕਰਦੇ ਹੁੰਦੇ ਸੀ। ਸੋ ਆਪਣੀ ਮਿਹਨਤ ਕੀਤੀ ਕੰਮ ਆਉਣੀ ਹੈ। ਲਓ ਜੀ ਇੱਕ ਗੀਤ ਉਹਨਾਂ ਯਾਰੀਆਂ ਦੇ ਨਾਂ ਤੇ, ਜਰਾ ਗੌਰ ਕਰਿਓ।
ਸੋ ਇਸ ਗੀਤ ਵਿੱਚ ਤੁਹਾਨੂੰ ਦੱਸਣ ਲੱਗੇ ਆ ਕਿ ਯਾਰ ਦੀ ਪਰਖ ਕਿੱਦਾਂ ਹੁੰਦੀ ਹੈ, ਯਾਰ ਨੂੰ ਕਿੱਦਾਂ ਪਰਖਣਾ। ਸੁਣਿਓ ਕੀ ਕਹਿੰਦਾ ਗੀਤ।
ਜਿਹਦੇ ਨਾਲ ਬਹਿ ਕੇ ਖਾਈਏ,
ਉਹ ਪਿੱਛਾ ਨਾ ਕਦੇ ਤਕਾਈਏ,
ਜਿਹਦੇ ਨਾਲ ਬਹਿ ਕੇ ਖਾਈਏ,
ਉਹ ਪਿੱਛਾ ਨਾ ਕਦੇ ਵਿਖਾਈਏ।
ਯਾਰੀ ਜੇ ਲਾ ਲਈਏ।
ਕਰੀਏ ਨਾ ਛੇਕ ਥਾਲੀ ਵਿੱਚ ਜਿਸ ਵਿੱਚ ਬਹਿ ਖਾ ਲਈਏ,
ਛੇਕ ਥਾਲੀ ਵਿੱਚ ਹੋ ਕਰੀਏ ਥਾਲੀ ਵਿੱਚ।
ਕਰੀਏ ਨਾ ਛੇਕ ਥਾਲੀ ਵਿੱਚ।
ਆ ਜਾ ਭਾਈ।
ਸੋ ਜਿੰਨੇ ਵੀ ਇੱਥੇ ਆਪਣਾ ਫਰਜ਼ ਨਿਭਾਉਣ ਪਹੁੰਚੇ ਨੇ ਸਾਡੇ ਅਫਸਰ ਸਾਹਿਬਾਨ, ਪੁਲਿਸ ਦੇ ਜਿੰਨੇ ਵੀ ਅਫਸਰ ਸਾਹਿਬਾਨ ਸਾਡੇ ਵੱਡੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ, ਰਿਸਪੈਕਟਡ, ਜਿਉਂਦੇ ਵਸਦੇ ਰਹਿਣ। ਸੋ ਲਓ ਜੀ, ਕੀ ਕਹਿੰਦਾ ਹੈ? ਹੋ ਜਿਹਦੇ ਨਾਲ ਬਹਿ ਕੇ ਖਾਈਏ,
ਉਹ ਪਿੱਛਾ ਨਾ ਕਦੇ ਤਕਾਈਏ,
ਜਿਹਦੇ ਨਾਲ ਬਹਿ ਕੇ ਖਾਈਏ,
ਉਹ ਪਿੱਛਾ ਨਾ ਕਦੇ ਤਕਾਈਏ,
ਜਿਹਦੇ ਨਾਲ ਬਹਿ ਕੇ ਖਾਈਏ,
ਉਹ ਪਿੱਛਾ ਨਾ ਕਦੇ ਤਕਾਈਏ,
ਯਾਰੀ ਜੇ ਲਾ ਲਈਏ, ਕਰੀਏ ਨਾ ਛੇਕ ਥਾਲੀ ਵਿੱਚ ਜਿਸ ਵਿੱਚ ਬਹਿ ਖਾ ਲਈਏ, ਕਰੀਏ ਨਾ ਛੇਕ ਥਾਲੀ ਵਿੱਚ ਜਿਸ ਵਿੱਚ ਬਹਿ ਖਾ ਲਈਏ, ਕਰੀਏ ਨਾ ਛੇਕ ਥਾਲੀ ਵਿੱਚ।
ਕਰੀਏ ਨਾ ਛੇਕ ਥਾਲੀ ਵਿੱਚ ਜਿਸ ਵਿੱਚ
ਜਿਹਦੇ ਨਾਲ ਪੱਗ ਵਟਾਉਣੀ,
ਉਹਦੀ ਹੀ ਨਾਰ ਟਿਕਾਉਣੀ।
ਜਿਹਦੇ ਨਾਲ ਪੱਗ ਵਟਾਉਣੀ।
ਸੁਣਿਓ।
ਅੱਛਾ, ਇਹ ਗਾਣਾ ਪੂਰਾ ਸੁਣਨਾ ਚਾਹੀਦਾ ਵੈਸੇ ਨਾ, ਲੱਭ ਕੇ ਖਤਮ ਹੋ ਗਿਆ।
ਹਾਂ ਹਾਂ, ਸਹੀ ਗੱਲ ਆ। ਹਾਂ
ਇਹਨਾਂ ਨੇ ਉਹ ਸਿਰਫ ਇਹਦੇ ਵਿੱਚ ਐਕਚੁਅਲੀ ਪਰਖ ਜਿਹੜਾ ਉਹ ਮਤਲਬ ਉਹਦੇ ਉੱਤੇ ਫੋਕਸ ਕੀਤਾ।
ਹਾਂ, ਲੇਕਿਨ ਉਹ ਜਿਹੜਾ ਅੱਗੇ ਉਹਨਾਂ ਨੇ ਹੁਣ ਸ਼ੁਰੂ ਕੀਤਾ ਹੈਗਾ ਵਾ, ਹੁਣ ਜਿਹੜੇ ਉਹਦੇ ਕਹਾਵਤਾਂ ਆਣੀਆਂ ਹੈਗੀਆਂ, ਉਹ ਵਾਕਈ ਸੁਣਨ ਵਾਲੀਆਂ ਵਾ, ਜਿਹਦੇ ਨਾਲ ਪੱਗ ਵਟਾਣੀ।
ਮਜ਼ਾ ਆਉਣ ਗਾਣਾ ਲੱਭੀਏ ਲੱਭੀਏ ਫਿਰ
ਹੁਣ ਅੱਗੇ ਕੀ ਪਤਾ ਕੀ ਕਹਿਣ ਡਏ ਆ। ਇਹ ਸੁਣਨਾ ਚਾਹੀਦਾ ਵੈਸੇ ਪੂਰਾ, ਇਹ ਲੱਭਣਾ ਚਾਹੀਦਾ, ਇਹ ਸੁਣਨਾ ਚਾਹੀਦਾ ਵੈਸੇ।
ਹੈਂ। ਇਹ ਤੇ ਇਸੇ ਪ੍ਰੋ ਦੋ ਹਜ਼ਾਰ ਅਠਾਰਾਂ ਦਾ ਪ੍ਰੋਗਰਾਮ ਹੈ ਤੇ ਆਪਾਂ ਲੱਭ ਲੈਂਦੇ ਹਾਂ ਇਹਦਾ ਗਾਣਾ ਜਿਹੜਾ ਪੂਰਾ, ਜ਼ਾਹਰ ਹੈ ਕਿਤੇ ਨਾ ਕਿਤੇ ਆਪਾਂ ਨੂੰ ਮਿਲ ਜਾਏਗਾ, ਮਾਲਵਾ
ਅੱਛਾ, ਇਹ ਲੱਭ ਕੇ, ਹਾਂ,
ਬੋਲ ਸੋਹਣੇ ਸੀ, ਸੋਹਣੇ ਬੋਲ।
ਟੀਵੀ ਤੇ ਮਿਲ ਜਾਣਾ ਆਪਾਂ ਨੂੰ।
ਇਹ ਲੱਭ ਕੇ ਪੂਰਾ ਸੁਣਦੇ ਹੈਗੇ ਆ।
ਬਾਕੀ ਪਰਖ ਜਿਹੜੀ ਹੈ ਉਹ ਕੁਲਦੀਪ ਰੰਧਾਵਾ ਜੀ ਹੁਣਾਂ ਨੇ ਜਿਹੜਾ ਮਤਲਬ ਉਹੀ ਗੱਲਾਂ ਸਨ,
ਹਾਂ, ਪਹਿਲੇ ਪਹਿਲੀਆਂ ਪੰਜ ਸੱਤ ਗੱਲਾਂ ਜਿਹੜੀਆਂ ਹੋਈ ਨੇ, ਅੱਗੇ ਫਿਰ
ਉਹੀ ਸਨ।
ਹਾਂ,
ਉਹ
ਉਹਨਾਂ ਨੇ ਫਿਰ ਯਾਰਾਂ
ਮਾਂ
ਯਾਰਾਂ ਬੇਲੀਆਂ ਦੀ ਸ਼ੁਰੂ ਹੋ ਗਈ।
ਬੇਲੀਆਂ ਵਾਲਾ।
ਪੁੱਤ ਦੀ, ਭੈਣ ਪੁੱਤ ਦੀ, ਧੀ ਦੀ ਤੇ ਬੀਵੀ ਦੀ ਤੇ ਬੰਦੇ ਦੀ, ਉਹ ਉਹ ਉਹਨੂੰ ਹੀ ਅੱਗੇ ਕੰਟੀਨਿਊ ਕੀਤਾ ਹੈਗਾ ਵਾ। ਬਾਕੀ ਅੱਗੋਂ ਯਾਰੀ ਦੋਸਤੀ ਤੇ ਆ ਗਏ ਆ।
ਹਾਂ ਚਲੋ, ਮਤਲਬ ਮਜ਼ਾ ਆਉਣ ਡਿਆ ਸੀ ਪ੍ਰੋਗਰਾਮ ਦਾ।
ਬਹੁਤ ਅੱਛਾ ਸੀਗਾ, ਆ ਵੀ ਅੱਛਾ ਸੀਗਾ।
ਆਪਾਂ
ਉਹ ਯਾਰੀ ਦੋਸਤੀ ਦੀਆਂ ਵੀ ਯਾਰ ਬੜੀਆਂ ਮਿਸਾਲਾਂ ਸੁਣਨ ਨੂੰ ਮਿਲਦੀਆਂ ਹੈਗੀਆਂ।
ਬਹੁਤ ਬਹੁਤ ਬਹੁਤ
ਕਿਤੇ ਬੜੀ ਅੱਛੀ ਯਾਰੀ ਦੋਸਤੀ ਵੀ ਹੁੰਦੀ ਆ, ਕਿਤੇ ਯਾਰ ਮਾਰ ਵੀ ਹੋ ਜਾਂਦਾ ਵਾ।
ਹਾਂ, ਐਵੇਂ ਹੀ ਆ।
ਕਿਉਂਕਿ ਹਰ ਚੀਜ਼ ਜਿਹੜੀ ਹੈ ਉਹ ਲੱਭਦੀ ਹੈ ਇਸ ਸਮੇਂ ਦੇ ਇੱਥੇ, ਮਤਲਬ ਜ਼ਮਾਨੇ ਦੇ ਵਿੱਚ। ਚਲੋ ਬਾਕੀ ਆਪਾਂ ਅਗਲਾ ਪਾਰਟ ਜਿਹੜਾ ਵੇਖਦੇ ਹਾਂ।